ਲਓ ਜੀ, ਇੱਧਰ ਬਣ ਰਹੇ ਨੇ ਸਾਡੇ ਅੱਜ ਮੂਲੀ ਵਾਲੇ ਪਰੌਂਠੇ। ਪਰੌਂਠੇ ਬਣ ਰਹੇ ਅੱਜ ਡਾਲਡੇ ਘਿਓ ਦੇ, ਦੇਸੀ ਦੇ ਨਹੀਂ ਬਣਦੇ ਪਏ। ਦੇਸੀ ਖਾ ਕੇ ਫਿਰ ਜ਼ਿਆਦਾ ਕੰਮ ਖਰਾਬ ਹੋ ਜਾਣਾ। ਚੱਲਦੇ ਪਏ ਪਰੌਂਠੇ। ਹਜੇ ਤੁਹਾਨੂੰ ਆਪਾਂ ਇਹਨਾਂ ਦਾ ਮੂੰਹ ਨਹੀਂ ਦਿਖਾਵਾਂਗੇ, ਮੂੰਹ ਤੁਹਾਨੂੰ ਠਹਿਰ ਕੇ ਦਿਖਾਵਾਂਗੇ। ਲਓ ਜੀ, ਨਾਲ ਦੀ ਨਾਲ ਆਪਾਂ ਤੁਹਾਨੂੰ ਮੂੰਹ ਦਿਖਾਵਾਂਗੇ ਹੁਣ ਇਹਨਾਂ ਦਾ। ਨਾਲ ਦੀ ਨਾਲ ਬੰਦੇ ਐਕਟਿਵ ਹੋ ਗਏ ਹੈ। ਕਿਵੇਂ ਬਣੇ ਪਰੌਂਠੇ?
ਲਾਜਵਾਬ।
ਲਾਜਵਾਬ, ਵਧੀਆ ਸਵਾਦ ਨਹੀਂ ਕਿਹਾ, ਲਾਜਵਾਬ ਹੈ।
ਹੂੰ।
ਚਲੋ ਇੱਧਰ ਸਤਿ ਸ਼੍ਰੀ ਅਕਾਲ ਤਾਂ ਬੁਲਾਓ। ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਪਰੌਂਠੇ ਖਾਓ ਸਾਡੇ ਨਾਲ ਆ ਕੇ,
ਅਵਤਾਰ ਖਾ ਰਹੇ, ਤੁਸੀਂ ਵੀ ਖਾਓ।
ਡਾਲਡੇ ਘਿਓ ਵਾਲੇ।
ਹਾਂ, ਡਾਲਡੇ ਘਿਓ ਵਾਲੇ। ਅੱਜ ਅਵਤਾਰ ਨੂੰ ਦੇਸੀ ਦੇ ਨੀ ਦਿੱਤੇ, ਮੈਂ ਕਿਹਾ ਅਵਤਾਰ ਮੋਟੇ ਬੜੇ ਹੁੰਦੇ ਜਾਂਦੇ ਨੇ, ਤਾਂ ਕਰਕੇ ਦੇਸੀ ਦੇ ਨਹੀਂ ਦਿੱਤੇ।
ਮੈਂ ਸਿਆਲ ਸਿਆਲ ਚ ਮੋਟਾ ਹੋ ਜਾਂਦਾ ਉਹਨਾਂ, ਫਿਰ ਗਰਮੀਆਂ ਫਿਰ ਮੈਂ ਪਤਲਾ।
ਕੋਈ ਨਾ, ਤੁਸੀਂ ਬਣੇ ਰਹੋ ਵਲੋਗਾਂ 'ਚ, ਵੇਖਦੇ ਹਾਂ ਪਤਲੇ ਹੁੰਦੇ ਨੇ ਕਿ ਨਹੀਂ ਹੁੰਦੇ। ਹੂੰ ਹੂੰ ਤੇ ਲਓ ਜੀ, ਇੱਧਰ ਆਪਣੇ ਸੂਟ ਆ ਗਏ ਨੇ ਰੈਡੀ ਹੋ ਕੇ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਤੇ ਮੈਂ ਵੀ ਆਪਣੇ ਪਰੌਂਠੇ ਪਰੌਂਠੇ ਖਾਣੇ ਨੇ, ਪਹਿਲਾਂ ਮੈਂ ਇਹਨਾਂ ਨੂੰ ਤੋਰਦਾ, ਮੈਂ ਫਿਰ ਨਹਾ ਕੇ ਪਰੌਂਠੇ ਖਾਣੀ ਆ ਆਪਣੇ। ਇਹਨਾਂ ਨੂੰ ਬਣਾਤਾ ਆਪਾਂ ਨੇ, ਧੂੰਆਂ ਹੀ ਧੂੰਆਂ ਹੋ ਗਿਆ ਅੰਦਰ ਯਾਰ। ਇਹਨਾਂ ਨੂੰ ਪਰੌਂਠੇ ਬਣਾਤੇ ਖਾ ਕੇ ਤੇ ਇਹ ਚੱਲੇ ਨੇ, ਟਾਈਮ ਹੋ ਗਿਆ ਅੱਜ ਗਿਆਰਾਂ ਵੱਜ ਗਏ, ਕਿਉਂਕਿ ਅਸੀਂ ਸਵੇਰੇ ਨਾ ਚਲੇ ਗਏ ਸੀ ਸੂਟ ਫੜਨ ਵਾਸਤੇ, ਤੂੰ ਕੱਪੜੇ ਲਿਆ ਕੇ ਆਉਣੇ ਹਨ, ਕੱਪੜੇ ਲੈ ਕੇ ਆਏ ਆ। ਇਹ ਤੋਂ ਬਾਅਦ ਆਪਾਂ ਹੁਣ ਘਰ ਦੇ ਕੰਮ ਕਾਰ ਕਰਾਂਗੇ, ਪਹਿਲਾਂ ਨਹਾ ਕੇ ਤੇ ਫਿਰ ਬਾਕੀ ਕੰਮ ਕਰਦੇ। ਮੇਰਾ ਪਾਣੀ ਹਿਲਾਤਾ ਨਾ,
ਹੂੰ।
ਇੰਨੇ ਪਰੌਂਠਿਆਂ 'ਚ ਮਸਤ ਹੋਏ ਨੇ ਨਾ, ਇੰਨੇ ਪਰੌਂਠਿਆਂ 'ਚ ਮਸਤ ਹੋਏ ਪਏ ਨਾ, ਕੁਛ ਪਤਾ ਹੀ ਨਹੀਂ ਲੱਗਣ ਡਿਆ ਕਿ ਤੁਹਾਨੂੰ ਕੀ ਕਹਿ ਰਹੀ ਕੀ ਨਹੀਂ ਹੈ।
ਆਈ ਆ।
ਐਂ ਹੀ ਐ, ਅੰਦਰ ਧੂੰਆਂ ਹੀ ਧੂੰਆਂ ਹੋ ਗਿਆ। ਤੇ ਅੱਜ ਫੇਰ ਮੌਸਮ ਬੜਾ ਸਾਫ਼ ਹੈ, ਐਨ ਵਧੀਆ ਧੁੱਪ ਲੱਗੀ ਹੋਈ ਹੈ ਚਿੱਟੀ। ਤੇ ਇੱਧਰ ਆਪਾਂ ਮੰਜਾ ਡਾਹ ਲਿਆ, ਚਿੱਟੀ ਧੁੱਪ ਲੱਗੀ। ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਮੇਰੇ ਰੰਗ ਵਰਗਾ, ਤੁਹਾਡੇ ਰੰਗ ਵਰਗਾ ਨਹੀਂ, ਮੇਰੇ ਰੰਗ ਵਰਗਾ।
ਹੂੰ।
ਤੁਹਾਡੇ ਰੰਗ ਵਰਗਾ ਤਾਂ ਬੱਦਲ ਹੀ ਹੋ ਜਾਂਦਾ ਮੈਨੂੰ ਲੱਗਦਾ, ਕਾਲਾ ਕਾਲਾ ਜਿਹਾ।
ਹੂੰ।
ਹੂੰ ਚਲੋ ਜੀ, ਟੀਚਰਾਂ ਥੋੜੀ ਕਰਨ ਡਈ ਆ, ਜਿਹੜੀ ਜਿਹੜੀ ਜੋ ਹਕੀਕਤ ਹੈ ਮੈਂ ਉਹ ਦੱਸਣ ਡਈ ਆ, ਜੋ ਸੱਚਾਈ ਮੈਂ ਉਹ ਦੱਸ ਰਹੀ ਆ।
ਕਰ ਲਾ ਟੀਚਰਾਂ, ਕਰ ਲਾ। ਐਨੀ ਵੀ ਸੋਹਣੀ ਨਹੀਂ ਜਿੰਨੀ ਤੂੰ ਆਪਣੇ ਆਪ ਸਮਝੀ ਫਿਰਦੀ।
ਉਹ ਮੈਂ ਕਾਹਨੂੰ ਸਮਝਦੀ ਆ, ਗਾਣਾ ਗਾਇਆ ਮੈਂ ਕਿਹਾ ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਮਤਲਬ ਤੁਹਾਡੇ ਰੰਗ ਵਰਗਾ ਨਹੀਂ, ਮੇਰੇ ਰੰਗ ਵਰਗਾ।
ਅੱਛਾ, ਇਹ ਸਮਝਣਾ ਹੀ ਹੁੰਦਾ, ਹੋਰ ਕੀ ਹੁੰਦਾ?
ਹਾਂ, ਸਮਝ ਗਏ ਨਾ? ਨਾ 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 ਨਾ, ਐਡੀ ਮੈਂ ਕੋਈ ਆਪਣੇ ਆਪ ਨੂੰ ਸਮਝ ਨਹੀਂ ਕਿ ਮੈਂ ਬਹੁਤ ਸੋਹਣੀ। ਹੁਸਨ ਜਵਾਨੀ ਦਾ ਕਦੇ ਮਾਣ ਨਾ ਕਰੋ ਕਹਿੰਦੇ, ਕਿ ਨਹੀਂ?
ਹੂੰ।
ਸੱਚੀ ਗੱਲ ਹੈ ਕਿ ਨਹੀਂ? ਪਾਣੀ ਆ ਰੱਖਿਆ ਸੀ, ਪਾਣੀ ਲੈ ਲਓ।
ਮੈਂ ਤਾਂ ਭੋਲਾ ਵੀ ਕਰਦਾ
ਹੁਸਨ ਹੋਏ ਤੇ ਤੁਸੀਂ ਮਾਣ ਕਰੋ ਨਾ, ਹੁਸਨ ਹੀ ਹੈ ਨਹੀਂ ਤੇ ਮਾਣ ਕੀ ਕਰਨਾ।
ਨਾ ਹੈਗਾ ਹੁਸਨ, ਬਥੇਰਾ ਹੁਸਨ ਹੈ।
ਓ ਹੋ ਹੋ, ਦੇਖੋ ਟੋਪੀ ਕਿੱਧਰ ਨੂੰ ਪਾ ਰੱਖੀ, ਸੈੱਟ ਕਰੋ। ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਚਾਨਣ ਕਿੱਧਰ ਪੈ ਰਿਹਾ ਤੇ ਕਿੱਧਰ। ਹੁਣੇ ਹੀ ਆਪਾਂ ਵੀਡੀਓ ਸ਼ੂਟ ਕਰਕੇ ਹਟੇ ਆ, ਆਪਣੀ ਰੀਲ ਆਊਗੀ ਇੰਸਟਾਗ੍ਰਾਮ ਤੇ ਪੰਜਾਬੀ ਪਹਿਰਾਵੇ ਤੇ, ਤੇ ਆਪਣੇ YouTube channel ਤੇ ਪੰਜਾਬੀ ਪਹਿਰਾਵੇ ਤੇ, ਠੀਕ ਹੈ ਜੀ। ਆਪਾਂ ਸੂਟ ਰੈਡੀ ਕੀਤਾ ਸੀ, ਤੁਹਾਨੂੰ ਦਿਖਾਇਆ ਸੀ ਮੈਂ ਇੱਕ ਵਾਰੀ ਵਲੌਗ 'ਚ ਵੀ ਦਿਖਾ ਦਾਂ।
ਇਹਦੀ ਵੀ ਆਪਾਂ ਵਲੌਗ ਤੇ ਨਹੀਂ ਬਣਾਇਆ ਪੰਜਾਬੀ ਪਹਿਰਾਵੇ ਤੇ?
ਨਹੀਂ, ਵਲੌਗ ਨਹੀਂ ਬਣਾਇਆ ਕਿਉਂਕਿ ਬਾਕੀ ਸੂਟ ਸਾਰੇ ਆਪਣੇ ਦੂਜੇ ਸਨ ਤੇ ਇੱਕ ਆਪਣਾ ਵਰਕ ਵਾਲਾ ਜਾ ਰਿਹਾ। ਦੇਖੋ, ਹੂੰ ਮਸ਼ੀਨ ਵਰਕ ਕੀਤਾ, ਚੈੱਕ ਕਰੋ।
ਫਿਰ ਇੰਸਟਾ ਤੇ ਆਊਗੀ ਇਹਦੀ ਰੀਲ।
ਇੰਨੀ ਇੰਨਾ ਸਾਫ ਸੁਥਰਾ, ਮੈਂ ਸਵੇਰੇ ਵੀ ਦੱਸਿਆ ਸੀ ਵਲੌਗ 'ਚ। ਤੇ ਬਸ ਹੁਣ ਮੈਂ ਪੈਕ ਹੀ ਕਰਨ ਲੱਗੀ ਹਾਂ ਇਹ। ਤੇ ਵਿੱਚ ਬੂਟੀ ਦਿੱਤੀ ਹੈ ਤੇ ਬਾਹਾਂ ਤੇ, ਠੀਕ ਹੈ ਜੀ।
ਹਲੇ ਪੈਕ ਨਾ ਕਰਿਓ ਮੰਮਾ, ਫੋਟੋ ਖਿੱਚਣੀਆਂ ਨੇ ਇਹਦੀਆਂ।
ਅੱਛਾ ਠੀਕ ਹੈ, ਠੀਕ ਹੈ। ਫਿਰ ਮੈਂ ਤਾਂ ਸਵੇਰੇ ਕੋਰੀਅਰ ਜਾਣਾ ਪੁੱਤ।
ਕੋਈ ਨਾ, ਕਰ ਦਿਓ ਬਾਅਦ ਚ, ਹੁਣੀ ਫੋਟੋ ਖਿੱਚ ਕੇ।
ਹਾਂ, ਤੇ ਆਪਾਂ ਲੇਸਾਂ ਲਾ ਕੇ ਨਾ, ਲੇਸ ਲਾ ਕੇ ਸਾਰੀ ਚਾਕਾਂ ਤੇ, ਤੇ ਕਾਟਨ ਦੀ ਲਾਈਨਿੰਗ ਲਾਈ ਹੈ, ਠੀਕ ਹੈ ਜੀ। ਇਹ ਹੈਗਾ ਜੀ ਆਪਣਾ, ਭੁੱਲ ਗਈ ਮੈਂ, ਪਸ਼ਮੀਨਾ ਤੇ ਹੈਗਾ ਇਹ, ਪਸ਼ਮੀਨਾ ਉਹਦਾ ਹੈ, ਰਾਮਟੈਕਸ ਦਾ ਪਸ਼ਮੀਨੇ ਦੇ ਉੱਤੇ ਵਰਕ ਕੀਤਾ ਆਪਾਂ, ਰਾਮਟੈਕਸ ਦਾ ਪਸ਼ਮੀਨਾ ਹੈ ਇਹ, ਦੂਜਾ ਪਸ਼ਮੀਨਾ ਨਹੀਂ, ਠੀਕ ਹੈ ਜੀ।
ਪਸ਼ਮੀਨਾ।
ਤੇ ਤੁਸੀਂ ਕਾਟਨ ਤੇ ਵੀ ਕਰਵਾ ਸਕਦੇ ਇਹ ਵਰਕ, ਸੇਮ ਕਾਟਨ ਤੇ ਕਰਵਾਉਣਾ ਕਾਟਨ ਤੇ ਕਰਵਾ ਲਿਓ, ਠੀਕ ਹੈ। ਜੇ ਤੁਸੀਂ ਹੋਰ ਕਿਸੇ ਫੈਬਰਿਕ ਤੇ ਕਰਵਾਉਣਾ ਉਹ ਤੁਹਾਡੀ ਚੋਇਸ ਹੈ, ਹਰੇਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਹੈਗਾ।
ਬਾਜੂ।
ਹਾਂ, ਆ ਬਾਹਾਂ ਮੈਂ ਦਿਖਾਤਾ ਪਹਿਲਾਂ ਹਨਾ ਕਿ ਨਹੀਂ?
ਪਤਾ ਨਹੀਂ।
ਲਓ ਮੈਂ ਇੱਕ ਵਾਰੀ ਹੋਰ ਦਿਖਾ ਦਿੰਦੀ ਚੰਗੀ ਤਰ੍ਹਾਂ ਵਲੌਗ ਦੇ ਵਿੱਚ। ਲਓ ਜੀ, ਇਹ ਨਾ ਤੁਸੀਂ ਕਰਵਾ ਲਿਓ ਕਿਸੇ ਵੀ ਫੈਬਰਿਕ ਤੇ, ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ, ਗਰਮੀਆਂ ਵਾਲਾ ਆ ਰਿਹਾ, ਕਾਟਨ ਤੇ ਕਰਵਾਓਗੇ ਬਹੁਤ ਸੋਹਣਾ ਲੱਗੇਗਾ। ਕਿਸੇ ਵੀ ਕਲਰ ਉੱਤੇ ਕਲਰ ਆਪਸ਼ਨ ਦੱਸ ਦਿਓ ਤੁਸੀਂ, ਆਪਾਂ ਤੁਹਾਨੂੰ ਕਰ ਦਾਂਗੇ, ਠੀਕ ਹੈ ਜੀ। ਸੇਮ ਕਰਵਾਉਣਾ ਸੇਮ ਕਰਵਾ ਲਿਓ। ਤੇ ਬਾਹਾਂ ਨੇ ਤੇ ਸਿਰਫ ਇੱਕ ਘੇਰਾ, ਹਾਂ ਸਲਵਾਰ ਤੇ ਕੁਛ ਨਹੀਂ ਕਰਵਾਇਆ ਵਰਕ ਉਹਨਾਂ ਨੇ, ਬਸ ਐਵੇਂ ਹੀ।
ਸਲਵਾਰ ਸਿੰਪਲ ਹੈ।
ਤੇ ਦੁਪੱਟਾ ਇਹਦੇ ਨਾਲ ਮੈਂ ਤੁਹਾਨੂੰ ਖੋਲ ਕੇ ਦਿਖਾਦਾ, ਬਾਹਲਾ ਘੈਂਟ ਬਣਾਇਆ ਦੁਪੱਟਾ ਜੀ। ਦੁਪੱਟਾ ਚੈੱਕ ਕਰੋ, ਦੁਪੱਟਾ ਆਪਾਂ ਇਹਦੇ ਨਾਲ ਟੈਬੀ ਦਾ ਰੱਖਿਆ, ਠੀਕ ਹੈ ਜੀ। ਲਓ ਦੇਖਿਆ, ਫੋਰ ਸਾਈਡ ਬਾਰਡਰ ਹੈ ਤੇ ਸੈਂਟਰ 'ਚ ਫਲਾਵਰ ਨੇ। ਤੇ ਆਪਣੇ ਜਿੰਨੇ ਵੀ ਦੁਪੱਟੇ ਨੇ ਨੀ ਐਨ ਤੁਹਾਨੂੰ ਖੁੱਲੇ ਡੁੱਲੇ ਮਿਲਣੇ ਨੇ। ਤੇ ਬਾਕੀ ਜੇ ਤੁਸੀਂ ਜ਼ਿਆਦਾ ਨੌਲੇਜ ਲੈਣੀ ਹੈ ਤਾਂ ਤੁਸੀਂ ਸਾਡਾ ਪੰਜਾਬੀ ਪਹਿਰਾਵਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰ ਲਓ। ਉੱਥੇ ਆਪਣੇ ਸੂਟਾਂ ਦੀਆਂ ਵੀਡੀਓ, ਕੋਈ ਕਿਸੇ ਕਿਸਮ ਦਾ ਵੀ ਤੁਹਾਨੂੰ ਸੂਟ ਚਾਹੀਦਾ, ਤੁਸੀਂ ਫਰੋਕ ਸੂਟ ਬਣਾਉਣਾ, ਤੁਸੀਂ ਸ਼ਰਾਰਾ ਸੂਟ ਬਣਾਉਣਾ, ਤੁਸੀਂ ਸਿੰਪਲ ਸੂਟ ਬਣਾਉਣਾ,
ਨਹੀਂ ਤਾਂ ਸਾਨੂੰ ਉੱਥੇ WhatsApp ਤੇ ਕਾਲ ਕਰ ਲਿਓ।
ਦਮੂ ਨੂੰ ਸਾਰਾ ਪਤਾ ਹੈ। ਦਮੂ ਮੇਨ ਹੈੱਡ ਬਣ ਰਿਹਾ ਮੇਰੇ ਪੰਜਾਬੀ ਬੁਟੀਕ ਦਾ, ਕਿਉਂਕਿ ਦਮਨ ਸੰਭਾਲ ਰਹੀ ਹੈ ਸਾਰਾ ਕੁਝ। ਅੱਜ ਕੱਲ੍ਹ ਰੀਲਾਂ ਰੂਲਾਂ ਸਾਰਾ ਦਮਨ ਮੇਰੀ ਹੈਲਪ ਕਰਦਾ ਵਿਚਾਰਾ, ਤੇ ਤਾਂ ਕਰਕੇ ਦਮਨ ਵਿਚਾਰੀ ਦੱਸਣ ਡਈ ਹੈ ਕਿ WhatsApp ਤੇ ਕਾਲ ਕਰ ਲਿਓ। ਆਪਣਾ ਬੁਟੀਕ ਵਾਲਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਦੋ ਸੌ ਤਿਰਾਸੀ, ਠੀਕ ਹੈ ਜੀ। ਤੇ ਅੱਜ ਆਪਾਂ ਨਾ ਉਦੋਂ ਬਾਅਦ ਸਵੇਰ ਤੋਂ ਬਾਅਦ ਵਲੌਗ ਨਹੀਂ ਸ਼ੂਟ ਕੀਤਾ ਕਿ ਮੈਂ ਚਲੀ ਗਈ ਹਾਂ ਬਾਜ਼ਾਰ, ਤੇ ਵਲੌਗ ਬਿਲਕੁਲ ਸ਼ੂਟ ਹੀ ਨਹੀਂ ਕੀਤਾ। ਆ ਕੇ ਬਸ ਹੁਣ ਮੈਂ ਦਾਲ ਚੌਲ ਬਣਾਏ ਨੇ, ਦਾਲ ਚੌਲ ਬਣਾ ਕੇ ਬਸ ਆਹ ਆਪਣੀ ਪੰਜਾਬੀ ਪਹਿਰਾਵਾ ਬੁਟੀਕ ਵਾਲੀ ਵੀਡੀਓ ਸ਼ੂਟ ਕਰਕੇ ਹਟੇ ਆ। ਤੇ ਹੁਣ ਇਹ ਕਰਨੇ ਪੈਕ ਆਪਾਂ, ਤੇ ਕੱਲ੍ਹ ਨੂੰ ਜਾਣਾ ਇਹਨਾਂ ਦਾ ਕੋਰੀਅਰ। ਇੱਕ ਸੂਟ ਇਹਨਾਂ ਨੇ ਇਹ ਬਣਾਇਆ, ਮੈਂ ਪਹਿਲਾਂ ਵੀ ਦਿਖਾਇਆ ਸੀ ਵੀਡੀਓ 'ਚ। ਇਹਦੇ ਨਾਲ ਆਪਾਂ ਰੱਖਿਆ ਕਮਨ ਚਲਾਉਣ ਦਾ ਦੁਪੱਟਾ, ਠੀਕ ਹੈ। ਤੇ ਸਿੰਪ ਜਿਵੇਂ ਦਾ ਦੁਪੱਟਾ ਹੈ ਉਸੇ ਕਲਰ ਦੀ ਲੇਸ ਲਾਈ ਆਪਾਂ ਨੇ, ਇਹਦੇ ਨਾਲ ਕਰੇਪ ਦੀ ਬਾਟਮ ਹੈ, ਠੀਕ ਹੈ ਜੀ। ਇੱਕ ਸੂਟ ਇਹਨਾਂ ਦਾ ਤਿਆਰ ਕੀ ਹੂੰ ਇੱਕ ਤਿਆਰ ਕੀਤਾ ਆਪਾਂ ਨੇ ਸ਼ਿਮਰ ਪਸ਼ਮੀਨੇ ਦੇ ਉੱਤੇ, ਠੀਕ ਹੈ।
ਕਿੰਨੀ ਤਿਲਕਣੀ ਜੀ ਹੈ ਨਾ ਆਹ ਬੋਟਮ।
ਇਹ ਇਹਦੇ ਨਾਲ ਬਾਟਮ ਹੈ।
ਇਸ ਦਾ ਦੁਪੱਟਾ।
ਦੁਪੱਟਾ ਉਹਨਾਂ ਨਹੀਂ ਰੈਡੀ ਕਰਵਾਇਆ, ਕਹਿੰਦੇ ਮੈਂ ਘਰ ਹੀ ਪਾਣਾ, ਦੁਪੱਟਾ ਨਹੀਂ ਰੈਡੀ ਕਰਨਾ। ਬਸ ਇਹ ਸੂਟ ਆਪਾਂ ਪੈਕ ਕਰ ਦਈਏ ਤੇ ਆਪਣੀ ਅਮਰੀਕਾ ਵਾਲੀ, ਉਹਦੀ ਕੈਨੇਡਾ ਵਾਲੀ ਭੈਣ ਆ ਵਿਪਨਜੀਤ ਕੌਰ, ਉਹਨਾਂ ਦਾ ਕੋਰੀਅਰ ਜਾਣਾ। ਤੇ ਪਹਿਲਾਂ ਉਹਨਾਂ ਦਾ ਇੱਕ ਸੂਟ ਹੋਰ ਸੀ, ਉਹ ਸੂਟ ਆਪਣੇ ਕੋਲੋਂ ਥੋੜ੍ਹਾ ਜਿਹਾ ਖਰਾਬ ਹੋ ਗਿਆ ਤੇ ਉਹ ਸੂਟ ਦੁਬਾਰਾ ਮਿਲਿਆ ਨਹੀਂ।
ਆਪਣੇ ਕੋਲੋਂ ਤਾਂ ਕੀ ਖਰਾਬ ਹੀ ਹੋਇਆ ਹੋਇਆ ਸੀ ਆਲਰੇਡੀ।
ਹਾਂ, ਖਰਾਬ ਹੀ ਹੋਇਆ ਹੋਇਆ ਸੀ ਬਸ, ਤੇ ਉਹ ਨਹੀਂ ਰੈਡੀ ਹੋਇਆ। ਚਲੋ ਨੈਕਸਟ ਟਾਈਮ ਉਹਨਾਂ ਨੂੰ ਦੇਵਾਂਗੇ ਰੈਡੀ ਕਰਕੇ। ਉਹ ਕਰ ਦਈਏ ਪੁੱਤ ਪੈਕ। ਅੱਛਾ, ਤੂੰ ਫੋਟੋ ਖਿੱਚਣੀਆਂ ਨੇ ਆਏ ਸੂਟ ਦੀਆਂ, ਬਾਕੀ ਮੈਂ ਕਰ ਦਿੰਦੀ ਹਾਂ, ਹਨਾ।
ਹੂੰ ਹੂੰ ਬਾਕੀ ਕਰ ਦੋ।
ਹੂੰ ਤੇ ਬਾਕੀ ਜੀ ਜੇ ਵਲੌਗ ਚੰਗੇ ਲੱਗਦੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆਪਾਂ ਵਲੌਗ ਦੇ ਵਿੱਚ ਆਪਣੇ ਫੈਮਿਲੀ ਵਲੌਗ ਹੁੰਦੇ ਨੇ, ਜ਼ਰੂਰ ਜਾ ਕੇ ਦੇਖਿਆ ਕਰੋ। ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਪੁਰਾਣੇ ਨੇ ਉਹ ਵੀਡੀਓ ਨੂੰ ਦੱਬ ਕੇ ਕਰਿਆ ਕਰੋ ਸ਼ੇਅਰ। ਉਹ ਲਿਫਾਫਾ ਉੱਡ ਗਿਆ। ਮੈਨੂੰ ਨਾ ਕਿ ਜਦੋਂ ਮੈਂ ਇਸ ਤਰ੍ਹਾਂ ਉਹ ਕਰਦੀ ਆ ਨਾ, ਸੂਟਾਂ ਦਾ ਆਹ ਕਰਦੀ ਹੁੰਦੀ ਆ, ਤਾਂ ਮੈਨੂੰ ਐਂ ਲੱਗਦਾ ਆਪਾਂ ਪੰਜਾਬੀ ਪਹਿਰਾਵੇ ਤੇ ਵੀਡੀਓ ਬਣਾ ਰਹੇ ਆ। ਆਹ ਤਾਂ ਇਹ ਤਾਂ ਲੱਥੀ ਹੋਈ ਹੈ ਗਾਂਹ, ਆਹ ਲਿਫਾਫਾ ਤਾਂ ਖਰਾਬ ਹੈ।
ਹੂੰ ਖਰਾਬ ਹੈ, ਮੈਨੂੰ ਦਿਖ ਰਿਹਾ ਸੀ ਦੂਰੋਂ ਹੀ।
ਹੂੰ ਤੇ ਮੈਨੂੰ ਦੱਸਿਆ ਕਿਉਂ ਨਹੀਂ? ਆਹ ਵੀ ਦੂਜਾ ਵੀ ਖਰਾਬ ਹੈ, ਉੱਥੋਂ ਨਵੇਂ ਲੈ ਕੇ ਆ ਪੁੱਤਰੀ।
ਮੈਂ ਕਿਹਾ ਚਲੋ ਕੋਈ ਨਾ।
ਇੱਕ ਹੋਰ ਕੋਰੀਅਰ ਜਾਣਾ ਸਵੇਰੇ ਜਲੰਧਰ ਵਾਲਾ, ਉਹ ਵੀ ਸੂਟ ਉੱਧਰ ਪਿਆ, ਉਹ ਵੀ ਸੂਟ ਦਾ ਉਹ ਵੀ ਪੈਕ ਕਰਨਾ। ਜਲੰਧਰ ਵਾਲਾ ਜਾਣਾ, ਇਹ ਜਾਣਾ, ਇੱਕ ਆਪਣੀ ਯੂਕੇ ਵਾਲੀ ਭੈਣ ਦਾ ਜਾਣਾ। ਉਹਨਾਂ ਦਾ ਸੱਚ ਉਹ ਕਹਿੰਦੇ ਹਨ ਸਟਿਚ ਕਰਵਾ ਦਿਓ, ਉਹਨਾਂ ਦਾ ਸਟਿਚ ਨਹੀਂ ਜਾਣਾ। ਆ ਜਿਹੜੇ ਸ਼ਿਮਰ ਪਸ਼ਮੀਨੇ ਦੀਆਂ ਮੈਂ ਫੋਟੋਆਂ ਵੀ ਪਾਈਆਂ ਸੀ ਆਪਣੇ ਸਟੇਟਸ ਤੇ, ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਵਧੀਆ ਫੈਬਰਿਕ ਹੈ। ਮੈਂ ਖੁਦ ਸਟਿਚ ਕਰਵਾਇਆ ਆਪਣਾ, ਮੇਰਾ ਪਿੰਕ ਜਿਹਾ ਕਲਰ ਦਾ ਤੁਸੀਂ ਪਾਇਆ ਦੇਖਿਆ ਹੋਣਾ। ਲਓ ਜੀ, ਇਹ ਸੂਟ ਪੈਕ ਹੋ ਗਏ ਨੇ। ਮੈਂ ਲਿਫਾਫਾ ਲਿਆਵਾਂ ਬਦਲ ਕੇ। ਇਹ ਲਿਫਾਫੇ ਉਹ ਦੂਜੇ ਨੇ ਜਿਨ੍ਹਾਂ ਤੋਂ ਸੂਟ ਕੱਢੇ ਹਨ ਆਪਣੇ, ਹਨਾ, ਉਹ ਨੇ।
ਹੂੰ
ਸੈਮੀ ਕਰੇਪ ਤੇ ਪਿਓਰ ਕਰੇਪ ਦੇ ਵਿੱਚ ਬਹੁਤ ਫਰਕ ਹੈ ਜੀ, ਮੈਂ ਵੀਡੀਓ ਦੇ ਵਿੱਚ ਵੀ ਦੱਸਦੀ ਹੁੰਦੀ ਆ। ਇਹ ਜਿਹੜੀ ਬਾਟਮ ਹੈ ਸੈਮੀ ਕਰੇਪ ਦੀ ਤੇ ਪਿਓਰ ਕਰੇਪ ਤੇ ਆਪਾਂ ਨੇ ਰੈਡੀ ਕੀਤਾ। ਮੈਂ ਤੁਹਾਨੂੰ ਦਿਖਾਨੀ ਆ ਸ਼ਰਟ, ਉਹ ਉਹ ਆਪਾਂ ਨੇ ਪਿਓਰ ਕਰੇਪ ਤੇ ਰੈਡੀ ਕੀਤੀ ਹੈ। ਪਿਓਰ ਕਰੇਪ ਤੁਸੀਂ ਚੈੱਕ ਕਰੋ, ਆਹ ਆਪਾਂ ਪਿਓਰ ਕਰੇਪ ਤੇ ਰੈਡੀ ਕੀਤੀ ਹੈ, ਠੀਕ ਹੈ ਜੀ। ਕੱਲੀ ਆਪਾਂ ਨੇ ਸ਼ਰਟ ਬਣਾਈ ਹੈ, ਦੇਖੋ ਕਿੰਨਾ ਸੌਫਟ ਫੈਬਰਿਕ ਹੈ, ਬਹੁਤ ਵਧੀਆ ਫੈਬਰਿਕ ਹੈ। ਇਹ ਆਪਾਂ ਨੇ ਕੱਲੀ ਸ਼ਰਟ ਰੈਡੀ ਕੀਤੀ ਹੈ, ਇਹਦੇ ਨਾਲ ਆਪਣਾ ਲਹਿੰਗਾ ਹੈਗਾ ਸੀ, ਉਹਦੇ ਨਾਲ ਹੀ ਕੀਤੀ ਹੈ। ਇਹ ਵੀ ਕੋਰੀਅਰ ਕਰਵਾਉਣਾ, ਇਹ ਰੁੱਕ ਕੇ ਕਰਵਾਵਾਂਗੇ, ਠੀਕ ਹੈ। ਪਾਣੀ ਉਬਲ ਕੇ ਮੈਂ ਚੌਲ ਪਾਣਾ ਫਿਰ।
ਹਾਂ ਹਾਂ
ਹਾਏ ਹਾਏ, ਅੱਜ ਤਾਂ ਰੋਟੀ ਵੀ ਲੇਟ ਹੋ ਗਈ ਆਪਣੀ। ਉਹ ਸੱਚ ਇੱਕ ਮੈਂ ਹੋਰ, ਕਿਉਂਕਿ ਵੀਡੀਓ ਮੈਂ ਬਣਾਈ ਨਹੀਂ ਹੈਗੀ, ਮੈਂ ਪੰਜਾਬੀ ਪਹਿਰਾਵੇ ਤੇ ਪਾਵਾਂਗੀ, ਇਹਦੀ ਪਾਈ ਹੋਈ ਇੰਸਟਾਗ੍ਰਾਮ ਤੇ ਰੀਲ। ਇਹ ਸੂਟ ਪਹਿਲਾਂ ਵੀ ਆਪਣਾ ਰੈਡੀ ਹੋ ਕੇ ਗਿਆ ਸਟਿਚ ਹੋ ਕੇ, ਤੇ ਇਹਦੇ ਆਰਡਰ ਕਾਫੀ ਆਏ ਨੇ, ਕਿਉਂਕਿ ਇਹ ਜੱਚਦਾ ਹੀ ਬਹੁਤ ਪਿਆ ਆਫ ਵਾਈਟ ਕਲਰ ਦੇ ਉੱਤੇ ਨਾ, ਇਹ ਜਿਹੜਾ ਡਿਜ਼ਾਈਨ ਹੈ ਨਾ ਬਹੁਤ ਸੋਹਣਾ ਲੱਗਦਾ ਪਿਆ। ਤੇ ਇੱਕ ਸਾਡੀ ਹੋਰ ਭੈਣ ਯੂਕੇ ਵਾਲੀ, ਉਹਨਾਂ ਨੇ ਰੈਡੀ ਕਰਵਾਇਆ, ਇਹ ਬੜਾ ਪਿਆਰਾ ਬਣਿਆ ਹੋਇਆ, ਚੈੱਕ ਕਰੋ। ਆਫ ਵਾਈਟ ਆ, ਇਹ ਖਾਦੀ ਸਿਲਕ ਦੇ ਉੱਪਰ ਬਣਾਇਆ ਹੋਇਆ, ਪਿਓਰ ਸਿਲਕ ਨਹੀਂ ਹੈਗੀ, ਖਾਦੀ ਸਿਲਕ ਦੇ ਉੱਪਰ ਬਣਾਇਆ ਹੋਇਆ।
ਇਹਦੀ ਬਾਜੂ ਬਾਜੂ ਇਹਦੀ।
ਨਾਰਮਲ ਜਿਹੜੀ ਹੈ ਬਾਜੂ ਆ ਦੇ ਥੱਲੇ ਹੀ ਹੈ। ਹਾਂ ਸੀ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੇ ਇਹ ਵੀ ਆਪਣਾ ਜਾਣਾ ਯੂਕੇ ਜਾਣਾ, ਇਹ ਯੂਕੇ ਆਪਣੀ ਸਰਬਜੀਤ ਭੈਣ ਨੂੰ ਜਾਣਾ ਇਹ।
ਇਹ ਜਾਣਾ ਸਟਿਚ ਹੋ ਕੇ। ਮੈਂ ਆ ਕੇ ਪਾਣੀ ਆ, ਮੈਂ ਆਪਣਾ ਚੌਲ ਬਣਾ ਲਾਂ, ਠੀਕ ਹੈ? ਭੁੱਖ ਬਹੁਤ ਲੱਗੀ ਹੈ। ਪਾਪਾ ਆਏ ਹੋਏ ਅੰਦਰ, ਉਹ ਕੰਮ ਕਰ, ਹਜੇ ਨਹੀਂ ਪਾਣੀ ਰਿੱਝਿਆ ਪੁੱਤ। ਦਮਨ ਮੇਰੀ ਪੂਰੀ ਹੈਲਪ ਕਰਵਾ ਰਹੀ। ਦਮਨ ਨੂੰ ਮੈਂ ਲਾਲਚ ਦਿੱਤਾ ਹੋਇਆ, ਦਮਨ ਮੈਂ ਕਿਹਾ ਮੈਂ ਤੈਨੂੰ ਨਾ ਸੂਟ ਸਵਾ ਕੇ ਦਊਂਗੀ ਘੈਂਟ ਜਿਹਾ, ਮੇਰੀ ਹੈਲਪ ਕਰਵਾ। ਦਮਨ ਸੂਟ ਦੇ ਚੱਕਰਾਂ 'ਚ ਲੱਗੀ ਹੋਈ ਹੈ। ਲੈ ਖਿੱਚ ਲੈ, ਜਾ ਖਿੱਚ ਲੈ ਜਾ ਕੇ।
ਸੀ ਯਾਰ ਅੱਜ ਤਾਂ
ਗਰਮੀ ਲੱਗਣ,
ਐ ਨਹੀਂ ਹੈਗੇ, ਅੱਜ ਪੱਖੇ ਲੱਗ ਗਏ ਆਫਿਸ 'ਚ।
ਹਾਂ ਇੰਨੀ ਵੀ ਗਰਮੀ ਨਹੀਂ ਯਾਰ।
ਹਾਂ, ਮੈਂ ਕਿਹਾ ਆਹ ਕੀ, ਮੈਂ ਮੈਂ ਦੋ ਨੰਬਰ ਘਟਾ ਕੇ ਫਿਰ ਮੈਂ ਬੈਠਾ, ਕਹਿੰਦਾ ਕਹਿੰਦਾ ਬੰਦ ਨਾ ਕਰਿਓ ਕਹਿੰਦਾ।
ਲੈ ਦੱਸ।
ਤੇ ਤੁਹਾਡੇ ਆਫਿਸ ਜਾਣੇ ਵੀ ਤਾਂ ਇੰਨੇ ਨੇ, ਉੱਥੇ ਭੜਾਸ ਹੋ ਜਾਂਦੀ ਹੈ।
ਮੈਂ ਕਿਹਾ ਯਾਰ ਇੰਨੀ, ਮੈਂ ਕਿਹਾ ਮੈਨੂੰ ਤਾਂ ਠੰਡ ਲੱਗ ਰਹੀ ਹੈ।
ਹਾਂ, ਜਿੰਨੇ ਬੰਦੇ ਨੇ ਉੱਥੇ ਤਾਂ ਭਾਫਾਂ ਆਪੇ ਉੱਠਣੀਆਂ ਨੇ, ਕਿ ਨਹੀਂ?
ਹੂੰ, ਉੱਥੇ ਪੱਖਾ ਲਾ ਕੇ ਬੈਠਾ। ਅੱਜ ਗ- ਮੌਸਮ ਥੋੜਾ ਜਿਹਾ ਅੱਜ ਉਹ ਹੋ ਗਿਆ ਥੋੜਾ।
ਹਮ, ਉਹ ਕਹਿੰਦੇ ਕਿ ਮੌਸਮ ਅੱਜ ਸਵੇਰੇ ਬਾਸੀ ਸਾਹਿਬ ਕਹਿ ਕੇ ਗਏ ਕਿ ਜਿੰਨਾ ਚਿਰ ਸਰਦੀ ਨਾ ਮੈਂ ਰੱਜ ਕੇ ਖਾਣਾ, ਮੈਨੂੰ ਕੋਈ ਮੋਟਾ ਨਾ ਕਹੋ।
ਹਾਂ।
ਉਹ ਮੌਸਮ ਅੱਜ ਇੱਕਦਮ ਹੀ ਪਲਟ ਗਿਆ, ਕਹਿੰਦੇ ਗਰਮੀ ਆ ਗਈ, ਅਵਤਾਰ ਸਾਹਿਬ ਹੁਣ ਛੱਡ ਦੋ।
ਅੱਛਾ, ਤੁਸੀਂ ਸਾਰੇ ਜਣੇ ਇੱਕ ਗੱਲ ਕਮੈਂਟ ਕਰਕੇ ਦੱਸਿਓ ਕਿ ਸਾਰਾ ਦਿਨ ਨਾ ਜਿਹੜਾ ਸੋਨੂੰ ਆ, ਉਹਨੂੰ ਖਾਣ ਦੀ ਗੱਲ ਆ ਵੀ ਅਵਤਾਰ ਖਾ ਗਿਆ, ਉਹ ਪੀ ਗਿਆ, ਉਹ ਇੱਦਾਂ ਕਰ ਗਿਆ, ਉਹ ਖਾਂਦਾ ਆ ਉਹ।
ਅਰੇ ਖਾ ਐ ਨਹੀਂ ਖਾਣ ਦੀ ਗੱਲ ਕਹਿੰਦੇ ਆਪਾਂ ਕਿ ਜੇ ਖਾ ਰਹੇ ਹਾਂ ਤਾਂ ਆਪਾਂ ਨਾਲ ਐਕਸਰਸਾਈਜ਼ ਵੀ ਕਰੀਏ ਤੇ ਆਪਾਂ ਉਹ ਜਿਹੜਾ
ਹਾਂ ਹਾਂ। ਐਕਸਰਸਾਈਜ਼ ਗੱਲ ਅੱਜ ਤੱਕ ਕਦੀ ਅੱਜ ਤੱਕ ਕੀਤੀ ਨਹੀਂ, ਅੱਜ ਤੱਕ ਸਿਰਫ ਇੰਨੀ ਗੱਲ ਕਹੀ ਹੈ।
ਕਹਿਣ ਦਾ ਮਤਲਬ ਕਹਿਣ ਦਾ ਮਤਲਬ ਇਹੀ ਕਿ ਆ ਆ ਇਹ ਵਾ ਵਾ ਫਿਰ ਆਇਆ ਗੱਲ ਤੇ ਆਉਣ।
ਹੁਣ ਐਕਸਰਸਾਈਜ਼ ਕਰਦੇ ਆ ਜਦੋਂ ਗਰਮੀਆਂ, ਹੁਣ ਥੋੜ੍ਹੀ ਠੰਡ ਆ, ਕਿੱਥੇ ਜਾਈਏ? ਹਾਂ, ਚੌਵੀ ਘੰਟੇ ਆਹ ਖਾਣ ਦੀ ਗੱਲ ਆ, ਰੋਟੀਆਂ ਪਕਾ ਲਓ, ਐ ਕਰ ਲਓ, ਢਿਮਕਾ ਕਰ ਲਓ।
ਹਮ। ਤੇ ਤੁਸੀਂ ਕਹਿੰਦੇ ਰਹਿੰਦੇ ਹੋ, ਉਹ ਰੀਨਾ- ਉਹਦਾ ਅਹ, ਆਰਤੀ ਦਾ ਕਮੈਂਟ ਆਇਆ ਸੀ, ਉਹ ਕਹਿੰਦੀ ਦੀਦੀ ਮੇਰੇ ਘਰ ਵਾਲੇ ਵੀ ਐਂ ਚੌਵੀ ਘੰਟੇ ਕਹਿੰਦੇ ਜਾਂ ਰੋਟੀਆਂ ਪਕਾ, ਜਾਂ ਰੋਟੀਆਂ ਪਕਾ, ਜਾਂ ਰੋਟੀਆਂ ਪਕਾ।
ਹਾਂ। ਹੁਣ ਬੰ- ਪੰਜਾਬੀ ਬੰਦੇ ਨੂੰ ਹੁੰਦਾ ਕੀ, ਬਸ ਰੋਟੀ ਦਾ ਕੀ ਮਤਲਬ ਹੈ ਵੀ ਬੜੀ ਟਾਈਮ ਸਿਰ ਰੋਟੀ ਪਕਾ ਦਿਓ।
ਬਾ ਫਿਰ ਪੰਜਾਬੀ ਬੰਦੇ ਦੱਸੋ ਰੋਟੀ ਹੀ ਖਾਂਦੇ ਬਸ, ਹੋਰ ਕੋਈ ਕੰਮ ਨਹੀਂ ਕਰਦੇ?
ਰੋਟੀ ਖਾਂਦੇ ਨੇ, ਆਪਣਾ ਐਸ਼ ਕਰਦੇ ਨੇ, ਹੋਰ ਕੀ ਪੰਜਾਬੀ ਬੰਦੇ ਦਾ ਕੰਮ ਕੀ ਹੁੰਦਾ?
ਹੋਰ ਪਰੌਂਠੇ ਖਾਓ ਤੇ ਪੈ ਜਾਓ।
ਕਾਹਨੂੰ ਪੈ ਜਾਓ, ਦਫ਼ਤਰ ਜਾਣਾ ਹੁੰਦਾ ਪਰੌਂਠੇ ਖਾ ਕੇ, ਸਵੇਰੇ ਖਾ ਕੇ ਪਰੌਂਠੇ ਖਾ ਕੇ ਗਏ ਨਹੀਂ ਮੈਂ ਦਫ਼ਤਰ।
ਹਾਂ ਹਾਂ, ਉਹ ਤਾਂ ਵੇਖੇ ਮੂਲੀਆਂ ਵਾਲੇ, ਮੂਲੀਆਂ ਵਾਲੇ ਪਰੌਂਠੇ ਬਾਲੇ ਘੈਂਟ ਬਣੇ ਹਨ ਹਨਾ।
ਫੇਰ ਰੋਟੀ ਦੇ ਨਾਮ ਤੋਂ ਤੁਹਾਨੂੰ ਪਤਾ ਨਹੀਂ ਕੀ ਹੁੰਦਾ, ਲੇਡੀਜ਼ ਨੂੰ ਬ- ਕੋਈ ਘਬਰਾਹਟ ਹੀ ਮੰਨਣ ਲੱਗ ਪੈਂਦੇ ਹੋ।
ਹਾਂ, ਆਰਤੀ ਹੁਣ ਕਮੈਂਟ ਕਰਿਓ ਚੰਗਾ, ਘਬਰਾਹਟ ਨਹੀਂ ਮੰਨਦੇ।
ਹੂੰ ਹੂੰ।
ਪਤਾ ਕੀ ਬੰਦੇ ਨੂੰ ਐਸਾ ਹੁੰਦਾ, ਰੋਟੀ ਰੋਟੀ ਰੋਟੀ।
ਆ ਰੋਟੀ ਤੁਸੀਂ ਯਾਰ ਮੇਰੀ ਗੱਲ ਸੁਣੋ, ਤੁਸੀਂ ਛੇ ਸੱਤ ਵਜੇ ਰੋਟੀ ਪਕਾ ਕੇ ਆਪਣਾ ਰੱਖ ਦਿਓ, ਅਸੀਂ ਰਖਾ ਕੇ ਵਿਹਲੇ ਹੋ ਜਾ, ਤੁਸੀਂ ਜੋ ਮਰਜ਼ੀ ਕਰੋ, ਤੁਹਾਨੂੰ ਬੰਦਾ ਕੋਈ ਕਹਿੰਦਾ ਉਸ ਤੋਂ ਬਾਅਦ ਵੀ ਫੇਰ ਰੋਟੀ?
ਜਨਾਨੀ ਨੂੰ ਤਾਂ ਐ ਹੁੰਦਾ ਵਿਚਾਰੀ ਨੂੰ ਕਿ ਮੈਂ ਆਪੇ ਬਣਾ ਕੇ ਖਾ ਲੂੰਗੀ। ਠੀਕ ਹੈ। ਤੁਸੀਂ ਆਓ, ਤੁਸੀਂ ਆਓ, ਤੁਸੀਂ ਆਓ ਦਫ਼ਤਰੋਂ ਅੱਠ ਵਜੇ ਤੇ ਅਸੀਂ ਬਣਾ ਦਈਏ ਰੋਟੀ ਛੇ ਵਜੇ।
ਮੈਂ ਤਾਂ ਕਹਿੰਦਾ ਸਾਢੇ ਅੱਠ ਵਜੇ ਰੋਟੀ ਸਵੇਰੇ, ਸਾਢੇ ਅੱਠ ਵਜੇ ਦਾ ਟਾਈਮ ਆ, ਠੀਕ ਹੈ, ਜਿਹੜੀ ਜਦ ਮੈਂ ਖਾਣਾ ਹੁੰਦਾ ਸਾਢੇ ਨੌ ਦਸ ਵਜੇ ਤੱਕ, ਠੀਕ ਹੈ।
ਅੱਛਾ ਅੱਛਾ। ਵਿਹਲੇ ਆ ਨਾ ਅਸੀਂ, ਕੰਮ ਕੋਈ ਨਹੀਂ ਸਾਨੂੰ।
ਦੂਸਰੇ ਨੰਬਰ 'ਤੇ ਦੁਪਹਿਰ ਦੀ ਰੋਟੀ ਚਲੋ ਪੈਕ ਹੋ ਜਾਂਦੀ ਅਸੀਂ ਮੈਂ ਤਾਂ ਉੱਥੇ ਡੇਢ ਵਜੇ ਐਕੂਰੇਟ ਟਾਈਮ 'ਤੇ ਖਾ ਲੈਂਦਾ ਹੁੰਦਾ, ਠੀਕ ਹੈ।
ਹੂੰ। ਆ ਉਹ ਮੈਨੂੰ ਪਤਾ ਬਹੁਤ ਪੱਕੇ ਟਾਈਮ ਦੇ।
ਦੁਪਹਿਰ ਦਾ ਥੋੜ੍ਹਾ ਰੌਲਾ ਮੁੱਕ ਗਿਆ, ਹੁਣ ਰਹਿ ਗਈ ਸ਼ਾਮ ਵਾਲੀ ਗੱਲ।
ਹੂੰ।
ਸ਼ਾਮ ਨੂੰ ਜੇ ਮੈਂ ਜੇ ਮੈਂ ਕਿਚਨ ਜੇ ਮੈਂ ਕਿਚਨ 'ਚ ਵੜ ਰਿਹਾ ਤਾਂ ਇਹਦਾ ਮਤਲਬ ਹੈ ਕਿ ਉਹਨੂੰ ਕੋਈ ਲੋੜ ਹੈ,
ਆਉਂਦਿਆਂ ਰੋਟੀ ਪੱਕੀ ਹੁੰਦੀ ਹੈ। ਕਿਚਨ 'ਚ ਤਾਂ ਤੁਸੀਂ ਚੌਵੀ ਘੰਟੇ ਜਾਂਦੇ ਰਹਿੰਦੇ।
ਉਹਨੂੰ ਕੁਛ ਨਾ ਕੁਛ ਲੋੜ ਹੈ ਭਾਈ, ਉਹਨੂੰ ਜਾਓ, ਉਹਦਾ ਰੋਟੀ ਰਾਟੀ ਪਕਾਓ ਅਤੇ ਇੱਦਾਂ ਸਾਰਾ ਸਿਸਟਮ ਆਪਣਾ ਸੈੱਟ ਕਰੋ।
ਨਹੀਂ, ਜਿਹੜਾ ਬੰਦਾ ਕਿਚਨ ਜਾ ਸਕਦਾ ਉਹ ਐਵੇਂ ਕਹਿ ਸਕਦਾ ਸੋਨੂੰ ਰੋਟੀ ਖਾਣੀ ਹੈ, ਐਵੇਂ ਕਹਿ ਸਕਦਾ ਨਾ।
ਹਾਂ, ਫਿਰ ਤੁਸੀਂ ਉਹੀ ਲੈਕਚਰ ਝਾੜ ਦੇਣਾ, ਰੋਟੀ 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 ਰੋਟੀ, ਹੈਂ।
ਨਹੀਂ ਬਾ ਫਿਰ ਭੁੱਖੇ ਰਹੋ।
ਹੂੰ।
ਤੁਸੀਂ ਕਿਚਨ 'ਚ ਗਏ, ਮੈਨੂੰ ਸਮਝ ਨਹੀਂ ਆਉਣੀ ਕਿਚਨ 'ਚ ਕਿਉਂ ਗਏ ਹੈਂ।
ਦੇਖੋ, ਸਾਡਾ ਜਿਹੜਾ ਸਿਦਕ ਹੈ ਨਾ, ਉਹ ਰੋਟੀ ਨਾਲ ਹੀ ਪੂਰਾ ਹੁੰਦਾ, ਠੀਕ ਹੈ।
ਹਾਂ ਆ ਇਹ ਤਾਂ ਗੱਲ ਹੈਗੀ, ਰੋਟੀ ਤੋਂ ਬਿਨਾਂ ਢਿੱਡ ਨਹੀਂ ਭਰਦਾ ਚਾਹੇ।
ਜੇ ਰਸਤੇ 'ਚ ਆਪਾਂ ਕੁਛ ਵੀ ਖਾ ਕੇ ਆ ਜਾਈਏ, ਉਦੋਂ ਡੋਕਲੇ ਜੇ ਖਾਧੇ, ਉਹ ਤਾਂ ਐਂ ਖਾ ਗਏ ਜਿਵੇਂ ਮਿੰਟ ਮਿੰਟ ਨਿਬੇੜ ਤੇ।
ਹੂੰ। ਡੋਕਲਿਆਂ ਨਾਲ ਢਿੱਡ ਭਰਦਾ ਕਿਤੇ?
ਉਹੀ ਤਾਂ ਗੱਲ ਆ, ਫਿਰ ਆ ਕੇ ਫੇਰ ਪਰੌਂਠੇ ਝਾੜੇ, ਫੇਰ ਜਾ ਕੇ ਸਿਦਕ।
ਲੈ ਹੁਣ ਕਹਿੰਦੇ ਮੈਨੂੰ ਕਾਹਤੋਂ ਕਹਿੰਦੀ ਖਾਣਾ ਖਾਣਾ ਖਾਣਾ, ਫਿਰ ਬੰਦਾ ਐਂ ਹੀ ਕਹਿੰਦਾ ਮੇਰੇ ਵਰਗੀ ਦਾ ਡੋਕਲਿਆਂ ਨਾਲ ਢਿੱਡ ਭਰ ਗਿਆ, ਤੁਹਾਡਾ ਭਰਿਆ ਨਹੀਂ।
ਯਾਰ ਮਾਰਕੀਟ 'ਚ ਯਾਰ ਤੁਹਾਡਾ ਨਾਮ ਚੱਲਦਾ ਤੁਹਾਨੂੰ,
ਮਾਰਕੀਟ ਕਿਹੜੀ ਕਿਹੜੀ ਮਾਰਕੀਟ ਕਿਹੜੀ ਮਾਰਕੀਟ 'ਚ ਮੇਰਾ ਨਾਂ ਚੱਲਦਾ? ਓਏ ਭਕਾਈ ਮਰੀ ਜਾਂਦੇ।
ਇਹ ਮਾਰਕੀਟ ਹੁੰਦੀ ਹੈ, ਮਤਲਬ ਮਾਰਕੀਟ ਮਤਲਬ ਘਰ ਦੀ ਮਾਰਕੀਟ।
ਗਿਣ ਹੂੰ, ਤਾਂ ਹੀ ਇੰਨਾ ਲੈਕਚਰ ਦੇ ਰਹੇ ਮਾਰਕੀਟ 'ਚ ਨਾ।
ਕਰਦੀ ਨਹੀਂ, ਯੂਕੇ ਕੈਨੇਡਾ ਤੱਕ ਮੇਰੇ ਮੰਮਾ ਦਾ ਨਾਮ ਚੱਲਦਾ ਹੈ।
ਆ ਆ ਦੇ ਆ ਆ ਕੀ ਆ ਕੀ ਡਰਾਮਾ ਚੱਲਣ ਡਿਆ ਹੈ?
ਮਾਦਾ ਨਾਮ ਚੱਲਦਾ।
ਮਾੜੀ ਮੋਟੀ ਸਿਆਣਪ ਕਰਿਆ, ਦੁਨੀਆ ਬੜੀ ਸਿਆਣੀ ਦੁਨੀਆ ਤੇ ਲੋਕਾਂ ਦੇ ਬੰਦੇ ਤਾਂ ਕਿਤੇ ਆਵਾਜ਼ ਨਹੀਂ ਕੱਢਦੇ, ਬੋਲਦੇ ਨਹੀਂ, ਐ ਗੁੰਗੇ ਜਿਹੇ ਹੋ ਕੇ ਘੁੰਮੀ ਜਾਣਗੇ।
ਫੇਰ ਕਹੇਂਗੇ ਬੋਲਦੇ ਨਹੀਂ।
ਨਹੀਂ ਨਹੀਂ, ਗੁੰਗੇ ਜਿਹੇ ਹੋ ਕੇ ਘੁੰਮੀ ਜਾਂਦੇ ਨੇ, ਕੁਝ ਬੋਲਦੇ ਹੀ ਨਹੀਂ।
ਕਸ਼ਾ ਛੱਤ ਪਾ ਕੇ
ਹਾਂ, ਫਿਰ ਉਹੀ ਤਾਂ ਗੱਲ ਆ। ਫਿਰ ਤੁਸੀਂ ਇਹੀ ਕੁਐਸਚਨ ਕਰਨਾ ਸੀ ਬਾਅਦ ਚ ਵੀ ਇਹੀ ਕਹਿਣਾ ਵੀ ਬੋਲਦੇ ਨਹੀਂ। ਹੁਣ ਜੋ ਬੋਲਦੇ ਆ ਫਿਰ ਕਹਿੰਦੇ ਵੱਧ ਬੋਲਦੇ ਹੋ।
ਮੈਂ ਕਹਿੰਨੀ, ਮੈਂ ਮੇਰੇ ਕਹਿਣ ਦਾ ਮਤਲਬ ਕਿ ਲੋਕਾਂ ਦੇ ਬੰਦੇ ਐ ਘੁੰਨੇ ਡੁੰਨੂ ਜਿਹੇ ਹੋ ਕੇ ਫਿਰੀ ਜਾਂਦੇ ਨੇ ਲੋਕ।
ਕੋਈ ਨਹੀਂ ਫਿਰਦੇ ਡੁੰਨੂ ਆਏ ਹਾਂ, ਅਗਲੇ ਕਿੱਲ ਕੱਢਦੇ ਫਿਰਦੇ ਨੇ।
ਨਹੀਂ ਨਹੀਂ, ਡੁੰਨੂ ਹੀ ਹੋ ਕੇ ਫਿਰੀ ਜਾਂਦੇ ਨੇ ਤੇ ਬੜੇ ਲਾਈਕ ਕਰਦੇ ਨੇ ਲੋਕ ਉਹਨਾਂ ਨੂੰ।
ਹਾਂ, ਐਵੇਂ ਹਾਂ ਡੁੰਨੂ ਜੀ ਹੋ ਕੇ ਫਿਰ ਮੈਂ ਨਹੀਂ ਫਿਰਦਾ ਫਿਰਦਾ ਨਾ, ਆਪਣਾ ਨਹੀਂ ਹੈਗਾ ਹਿਸਾਬ ਕਿਤਾਬ ਹੈ ਡੁੰਨੂ ਡੁੰਨੂ।
ਤੁਸੀਂ ਵੀ ਡੁੰਨੂ ਜਿਹੇ ਹੋ ਕੇ ਫਿਰਿਆ ਕਰੋ। ਕਿਵੇਂ ਕਿਵੇਂ ਡੁ ਨਹੀਂ, ਡੁੰਨੇ ਜਿਹੇ ਹੋ ਕੇ ਫਿਰਿਆ ਕਰੋ। ਨਹੀਂ, ਤੁਸੀਂ ਬੋਲਣਾ ਹੀ ਕੁਛ ਨਹੀਂ, ਜੋ ਮੈਂ ਕਹਿ ਤਾ ਉਹ ਪੱਥਰ ਤੇ ਲੀਕ ਆ, ਠੀਕ ਹੈ।
ਹੂੰ ਉਹ ਤਾਂ ਹੁੰਦੀ ਉਹ ਲੀਖ, ਉਹ ਤਾਂ ਮਟਾਉਣਾ ਮੇਰਾ ਕੰਮ ਹੈ।
ਪੱਥਰ ਤੇ
ਮੰਨ ਗਏ ਪਾਪਾ,
ਉਹ ਤਾਂ ਮਟਾਉਣਾ ਮੇਰਾ ਕੰਮ ਹੈ।
ਮਿਟਣ ਦੇਣੀ ਨਹੀਂ ਆਪਾਂ ਨੇ। ਜਾ ਕੇ ਜਾ ਜਾ।
ਆ ਇਹਨੂੰ ਬਾਹਰ ਕਿਉਂ ਕੱਢਦਾ ਇਹਨੂੰ ਯਾਰ?
ਕਿਹਨੂੰ?
ਆ ਇਹਨੂੰ
ਮੈਂ ਆਪ ਆਹੀ ਤਾਂ ਖਾ ਲਿਆ।
ਉਹ ਭਾਈ ਨੇ ਕਿਹਾ ਸੀ, ਕਹਿੰਦਾ ਇਹਦੇ ਹੱਥ ਲੱਗੂਗਾ ਤਾਂ ਕੰਮ ਖਰਾਬ ਹੋ ਜਾਊਗਾ।
ਅੱਛਾ ਚੱਲ ਤੁਸੀਂ ਖਾ ਲਓ, ਖਾ ਲਓ ਤੁਸੀਂ, ਅਸੀਂ ਖਾ ਲਿਆ ਸੀ ਇੱਕ।
ਹਾਂ, ਹੁਣ ਮੈਂ ਖਾਣ ਲੱਗਿਆ ਇਹਨੂੰ। ਹਾਂ,
ਅੱਧਾ ਖਾ ਲਓ।
ਮੈਂ ਤਾਂ ਅੱਧਾ ਖਾ ਲਓ ਤੁਸੀਂ।
ਅੱਧਾ ਕਿਉਂ, ਸਾਰਾ ਖਾਊਂਗਾ।
ਐ ਕਿਵੇਂ ਸਾਰਾ ਖਾਓਗੇ?
ਫੇਰ ਫੇਰ ਤੁਸੀਂ ਕਹਿੰਦੇ ਕਿ ਹਾਂ ਮੈਨੂੰ ਕਹਿੰਦੇ ਖਾਂਦੇ ਖਾਂਦਾ ਹੈ, ਸਾਰਾ ਹੀ ਖਾਊਂਗਾ।
ਉਹੀ ਸਾਰਾ ਖਾਓਗੇ?
ਇਹ ਗੱਲਾਂ ਸੁਣ, ਸਾਰਾ ਨਹੀਂ ਖਾਣਾ।
ਸਾਰਾ ਖਾਊਂਗਾ।
ਜਾ ਨਾਲਾ ਦਮਨ ਜਾ ਕੇ ਕਿਉਂ ਵੇਲ, ਹਾਏ ਜਾ ਪੁੱਤ ਨਾਲਾ, ਪਾਣੀ ਗਰਮ ਹੋ ਗਿਆ।
ਹੁਣ ਡਰੈਗਨ ਫਰੂਟ ਖਾ ਕੇ ਜਾਨੀ ਆ।
ਆ ਦੇ ਲੋ, ਇਸ ਟਾਈਮ ਨਹਾਉਂਦੀ ਦਮਨ, ਦੇ ਲੋ ਸਾਢੇ ਨੌ ਦਾ ਟਾਈਮ ਹੋ ਗਿਆ। ਇਹ ਨਹਾ ਕੇ ਨਹਾ ਕੇ ਹੁਣ ਸਕੂਲ ਜਾਊਗੀ।
ਨਾ ਸਵੇਰੇ ਟਾਈਮ ਲੱਗਦਾ, ਨਾ ਦੁਪਹਿਰੇ ਟਾਈਮ ਲੱਗਦਾ, ਨਾ ਸ਼ਾਮ ਨੂੰ ਟਾਈਮ ਲੱਗਦਾ। ਫਿਰ ਨਹਾ ਕੇ ਸਕੂਲ ਜਾਊਂਗੀ ਨਾ ਫਿਰ।
ਹੂੰ ਲਓ ਜੀ ਆ ਗਿਆ ਡਰੈਗਨ ਫਰੂਟ ਤੇ ਕਹਿੰਦੇ ਕਿ ਮੈਂ ਇਕੱਲੇ ਨਹੀਂ ਖਾਣਾ ਸਾਰਾ।
ਲਿਆਓ।
ਲੈ ਦੱਸੋ ਫਿਰ ਇੱਥੇ ਮੈਂ ਕਹਾਂ ਨਾ ਕਿ ਤੁਸੀਂ ਇਕੱਲੇ ਖਾ ਖਾਂਦੇ ਰਹਿੰਦੇ ਚੌਵੀ ਘੰਟੇ, ਆਈ ਕਹਿਣਾ ਮੈਂ।
ਤੂੰ ਦੇਖ ਤਾਂ ਸਹੀ।
ਭਾਈ ਤੁਹਾਡਾ ਹਾਲ ਬਾਹਲਾ ਹੀ ਕੰਮ ਖਰਾਬ ਹੋਇਆ ਪਿਆ, ਬਾਹਲੇ ਮੋਟੇ ਹੋਏ ਪਏ ਹੋ।
ਪਾਪਾ, ਮੈਨੂੰ ਨਾ ਉਹਨਾਂ ਕੋਲ ਜਾਣ ਦਾ ਦਿਲ ਕਰਦਾ ਹੈ।
ਕਿੰਨਾ ਕੋਲ?
ਉਹ ਜਿਹੜੇ ਉਹ ਨਹੀਂ ਸੀਗੇ ਪਾਪਾ ਯਾਰ, ਜੰਮੂ ਸੀਗੇ ਪਾਪਾ, ਸੁਮਨ ਆਂਟੀ।
ਕੌਣ? ਜੰਮੂ?
ਹੂੰ ਉਹ ਤਾਂ ਉੱਥੇ ਆ ਗਏ, ਗੁਰਦਾਸਪੁਰ ਕੋਲ ਆ ਗਏ।
ਉਹ ਤਾਂ ਗੁਰਦਾਸਪੁਰ। ਹਾਂ
ਗੁਰਦਾਸਪੁਰ ਤੁਹਾਡੇ ਪੇਕੇ ਕੋਲ,
ਹੂੰ ਹਾਂ ਤੁਹਾਡੇ ਪੇਕਿਆਂ ਕੋਲ ਐ ਨਹੀਂ ਕਹਿੰਦੀ ਮੇਰੇ ਨਾਨਕਿਆਂ ਕੋਲ, ਤਾਂ ਤੁਹਾਡੇ ਪੇਕਿਆਂ ਕੋਲ
ਮੇਰੇ ਨਾਨਕੇ ਕੋਲ।
ਹਾਂ ਤਾਂ ਤੁਹਾਡੇ ਪੇਕਿਆਂ ਕੋਲ ਸਹੀ ਤਾਂ ਕਹਿ ਰਹੀ ਹਾਂ।
ਨਹੀਂ, ਉਹਦੇ ਤਾਂ ਨਾਨਕੇ ਨੇ ਨਾ ਵੀ ਤੇਰੇ।
ਆ ਲੈ, ਆ ਨਿਕਲਿਆ ਲੱਡੂ ਜਿਹਾ।
ਲੱਡੂ ਅੱਧਾ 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 ਸਾਡਾ ਤੇ ਅੱਧਾ ਤੁਹਾਡਾ।
ਇਹ ਤਾਂ ਕੀਵੀ ਵਰਗਾ ਲੱਗਦਾ ਫਲੇਵਰ ਜਿਹਾ ਨਾ।
ਇਹ ਨਾ ਨਾ ਟੇਸਟ ਥੋੜੇ ਟਾਈਮ ਬਾਅਦ ਆਉਂਦਾ, ਇੱਕਦਮ ਟੇਸਟ ਹੀ ਖਾਣ 'ਚ ਆਉਂਦਾ ਨਹੀਂ।
ਕਹਿੰਦੇ ਜੇ ਆਪਣੇ ਜਵਾਕ ਨੂੰ ਜ਼ਿਆਦਾ ਖਵਾਉਂਦੇ ਹੋ, ਘਰੇ ਬਰਕਤ ਆਉਂਦੀ ਹੈ।
ਆ ਲਓ, ਇਹ ਤੁਸੀਂ ਖਾਓ।
ਦੋਨੇ ਜਾਣੀਆਂ।
ਆ ਲੈ, ਆ ਤੂੰ ਖਾ ਲੈ।
ਨੋ ਨੋ, ਓਨਲੀ ਮੀ।
ਮੈਂ ਨਹੀਂ ਇਹ ਲੈਣਾ, ਮੈਂ ਤਾਂ ਸੈਂਟਰ ਚ ਲਵਾਂਗੀ। ਮੇਰੇ ਵਾਰੀ ਪੀਸ ਪਤਲਾ ਕਰਤਾ, ਦੇਖੋ ਫਿਰ ਕਹਿੰਦੇ ਕਿ ਇਹ ਖਾਂਦਾ ਨਹੀਂ, ਮੈਂ ਖਾਂਦਾ ਨਹੀਂ, ਤੇ ਆਹ ਕੀ ਹੈ ਹੁਣ ਮੇਰੇ ਵਾਰੀ ਪੀਸ ਪਤਲਾ ਕਰਤਾ ਦਮੂ ਦੇਖ।
ਤੁਸੀਂ ਖਾ ਚੁੱਕੇ ਹੋ ਪਹਿਲਾਂ, ਹੋਰ ਦੱਸੋ ਕਿੰਨੇ ਖਾਣੇ ਨੇ ਤੁਸੀਂ ਨੇ?
ਹੂੰ ਆਹੀ ਮਾਵਾਂ ਧੀ ਨੇ ਅੱਧਾ ਅੱਧਾ ਖਾਧਾ। ਲਓ ਜੀ ਤੁਸੀਂ ਵੀ ਖਾ ਲਓ ਸਾਰੇ ਡਰੈਗਨ ਫਰੂਟ, ਜੱਟਾਂ ਦੇ ਘਰੇ ਆਇਆ ਡਰੈਗਨ ਫਰੂਟ। ਸਾਰੇ ਇੱਕੋ ਵਾਰੀ ਖਾ ਕੇ, ਲੋਕੀ ਮਾੜਾ ਮਾੜਾ ਖਾਂਦੇ ਨੇ।
ਇਹ ਇਕੱਲੀ ਹੱਸਣ ਡਈ ਹਾਂ ਮੈਂ। ਆਪਾਂ ਕੇਲੇ ਖਾਣ ਵਾਲੇ ਤੇ ਅੱਜ ਡਰੈਗਨ ਫਰੂਟ ਆ ਗਿਆ ਆਪਣੇ ਘਰੇ।
ਦੇ ਲਾ ਨਿਬੇੜ ਦਿੱਤਾ।
ਆ ਦੇ ਲੋ, ਨਬੇੜ ਵੀ ਛੱਡੀ, ਪਲੇਟ ਦੇ ਲੋ ਖਾਲੀ ਹੋ।
ਉਧਰ ਹਲੇ ਪਿਆ ਮਾੜਾ ਜਿਹਾ ਹੈ।
ਮੈਂ ਆਪਾਂ ਖਾਂਦੇ ਹਾਂ ਹੌਲੀ ਹੌਲੀ, ਤੁਹਾਡੇ ਵਾਂਗੂ ਨਹੀਂ, ਤੁਹਾਡੇ ਵਾਂਗੂ ਨਹੀਂ ਤੇਜ਼ ਤੇਜ਼ ਖਾਣਾ।
ਚੱਪੜ ਚੱਪੜ ਖਾਓ, ਚੱਪੜ ਚੱਪੜ
ਆਹੋ, ਮੈਂ ਪਾਪਾ ਨਾ ਐ ਲੱਗੇ ਪਏ, ਮੈਂ ਕਿਹਾ
ਹਾਂ,
ਚੱਪੜ ਚੱਪੜ ਖਾਓ, ਚੱਪੜ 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 ਤਾਂ ਬੋਲਦੇ ਹੁੰਦੇ ਨੇ।
ਚੱਪ ਚੱਪੜ ਚੱਪੜ ਨਹੀਂ ਕਹਿੰਦੇ,
ਹਾਂ,
ਚੱਪਣ ਕੱਦੂ
ਗੱਪੜ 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 ਗੱਪੜ।
ਗੱਪੜ ਗੱਪੜ ਤਾਂ ਖਾਂਦੇ ਹੁੰਦੇ ਨੇ, ਚੱਪੜ ਚੱਪੜ ਬੋਲਦੇ ਹੁੰਦੇ ਨੇ।
ਹੂੰ
ਹੈ। ਪਾਪਾ ਨਾ ਖਾਣ ਲੱਗੇ ਪਏ ਲੱਗੇ ਪਏ, ਮੈਂ ਕਿਹਾ ਪਾਪਾ ਹੌਲੀ ਖਾਓ, ਸਵਾਦ ਲਓ।
ਹੂੰ
ਪਾਪਾ ਨੇ ਜ- ਅੱਧਾ ਸੀ ਨਾ ਉਹੀ ਸਾਰਾ ਮੂੰਹ ਚ ਪਾ ਗਏ, ਲੈ ਲੈ ਸਵਾਦ।
ਮੈਨੂੰ ਐਸੇ ਕਿਤੇ ਪਿਆ ਪਿਆ ਖਰਾਬ ਨਾ ਹੋ ਜਾਏ ਉਹ, ਤਾਂ ਮੈਂ ਖਾ ਗਿਆ ਉਹ।
ਹੂੰ ਇੰਨਾ ਛੇਤੀ ਨਹੀਂ ਖਰਾਬ ਹੁੰਦਾ ਹੈ। ਅਸੀਂ ਆ ਗਏ ਹਾਂ ਪਿੱਛੇ, ਖਾ ਲੈਣਾ।
ਪਹਿਲਾਂ ਉਹ ਚੀਜ਼ਾਂ ਖਰਾਬ ਹੋਈਆਂ ਨੇ, ਤੁਸੀਂ ਹੈਗੇ ਸੀ ਪਿੱਛੇ ਤਾਂ।
ਫਰੂਟ ਕਿਹੜਾ?
ਹਾਂ, ਬਥੇਰੇ ਬੇਰ ਲਿਆਂਦੇ ਸੀ, ਉਹ ਗਲ ਗਏ ਉੱਥੇ ਪਏ ਪਏ।
ਉਹ ਬੇਰ ਹੀ ਖਰਾਬ।
ਜੇ ਉਹੀ ਮੈਂ ਹੁੰਦਾ ਨਾ,
ਬੇਲਣ ਨੂੰ ਸਪਰੇਅ ਲੱਗੀ ਹੋਈ ਸੀ,
ਮੈਂ ਸਿੱਟ ਦੇਣਾ ਅੰਦਰ।
ਮੈਂ ਤਾਂ ਦੇੜਨੇ ਸੀ ਗੇ।
ਹੂੰ ਆ ਦੇੜ
ਬੀ ਵੀ ਵਿੱਚ ਹੀ ਜਾਣੇ ਸੀ ਫਿਰ।
ਹਾਂ,
ਦੇੜ ਕੇ ਇੱਥੋਂ ਤੱਕ ਆ ਗਿਆ, ਇੱਥੋਂ ਤੱਕ। ਐਵੇਂ ਨੀ ਠੋਡੀ ਨੂੰ ਲੱਗਣ ਵਾਲਾ, ਠੋਡੀ ਨੂੰ ਲੱਗਣ ਵਾਲਾ ਹੋਇਆ
ਹੱਥ ਨਹੀਂ ਲਾਉਣਾ ਇਹਨੂੰ।
ਹੱਥ ਨੀ ਲਾਉਣਾ ਇਹਨੂੰ, ਹੱਥ ਨੀ ਲਾਉਣਾ ਇਹਨੂੰ, ਪੁੱਤਾਂ ਵਾਂਗ ਪਾਲਿਆ।
ਪਿਆ, ਹੱਥ ਨਹੀਂ ਪੁੱਤਾਂ ਵਾਂਗੂ ਪਾਲਿਆ।
ਇਹ ਸਾਰੇ ਸਰਦੀ ਸਾਂਭ ਕੇ ਰੱਖਿਆ ਹੋਇਆ, ਗਰਮੀਆਂ ਘਟਾਊਂਗਾ ਇਹਨੂੰ।
ਇਹ ਸਰਦੀ ਸਰਦੀ ਇਹਨੂੰ ਹੱਥ ਨਹੀਂ ਲਾਣਾ ਹੈ।
ਹਾਂ।